ਸਾਡੇ ਮੋਗੇ ਦੇ ਵਿੱਚ ਅੱਜ ਪਏ ਭਾਰੀ ਮੀਂਹ ਨੇ ਪੁਰਾਣੇ ਸਾਰੇ ਰਿਕਾਰਡ ਤੋੜ ਦਿੱਤੇ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਵਾਵਰੋਲਾ ਪਾਣੀ ਦਾ ਵਾਵਰੋਲਾ ਹੈ, ਜਿੱਥੇ ਸਾਨੂੰ ਅੱਜ ਵੱਖੋ-ਵੱਖ ਤਸਵੀਰਾਂ ਦੇਖਣ ਨੂੰ ਮਿਲੀਆਂ, ਜਿਹਦੇ ਵਿੱਚ ਲੋਕ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਪਾਣੀ ਦੇ ਨਾਲ ਪੈਦਾ ਹੋਈਆਂ ਸਮੱਸਿਆਵਾਂ ਨੂੰ ਦਿਖਾ ਰਹੇ ਸਨ। ਉੱਥੇ ਹੀ ਇੱਕ ਤਸਵੀਰ ਅਜਿਹੀ ਵੀ ਦੇਖਣ ਨੂੰ ਮਿਲੀ ਜਿਸ ਦੇ ਵਿੱਚ ਮੇਅਰ ਬਲਜੀਤ ਸਿੰਘ ਚਾਨੀ ਜੋ ਕਿ ਮੈਦਾਨ ਦੇ ਵਿੱਚ ਡਟੇ ਹੋਏ ਨਜ਼ਰ ਆਏ। ਔਰ ਮੰਨਿਆ ਜਾਂਦਾ ਹੈ ਕਿ ਜਿਹੜਾ ਐਲੀਟ ਵਰਗ ਹੈ, ਜਦੋਂ ਕਿਤੇ ਅਜਿਹਾ ਮੌਸਮ ਬਣਦਾ ਹੈ ਤਾਂ ਉਹ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਬੈਠ ਕੇ ਚਾਹ ਪਕੌੜਿਆਂ ਦੇ ਵਿੱਚ ਮਸਤ ਹੋ ਜਾਂਦੇ ਆ, ਪਰ ਬਲਜੀਤ ਸਿੰਘ ਚਾਨੀ ਦੇ ਵੱਲੋਂ ਮੋਗੇ ਦੇ ਮੇਅਰ ਵਜੋਂ ਅੱਜ ਦੇ ਦਿਨ ਉਹਨਾਂ ਦੀ ਨਿਭਾਈ ਹੋਈ ਡਿਊਟੀ ਦੇ ਕਰਕੇ ਹਰ ਕੋਈ ਉਹਨਾਂ ਦੀ ਸ਼ਲਾਘਾ ਕਰ ਰਿਹਾ ਹੈ ਔਰ ਇਹ ਸ਼ਲਾਘਾ ਕਰਨੀ ਬਣਦੀ ਵੀ ਹੈ। ਔਰ ਜਿਸ ਲਿਹਾਜ਼ ਦੇ ਨਾਲ ਅੱਜ ਮੋਗੇ ਦੇ ਉੱਤੇ ਬੱਦਲ ਵਰੇ ਹਨ, ਚਾਹੇ ਜਿੰਨਾ ਮਰਜ਼ੀ ਪ੍ਰਬੰਧ ਕੀਤਾ ਜਾਂਦਾ, ਉਹ ਨਾ ਕਾਫੀ ਹੀ।
ਲਓ ਜੀ ਮੇਰੇ ਬਾਈ, ਰਸੂਲਪੁਰ ਤੋਂ ਛੋਟੇ ਕੌਂਕੇ ਆਉਣ ਲੱਗੇ, ਧਿਆਨ ਰੱਖਿਓ। ਹਾਲਾਤ ਹੈਗੇ ਬਹੁਤ ਗੰਭੀਰ ਤੇ ਮੋਟਰਸਾਈਕਲ ਉਹਦਾ ਚੱਲੀ ਤਾਂ ਜਾਂਦੇ, ਉਖਲੀ ਅਖਲੀ ਦਾ ਨਹੀਂ ਪਤਾ ਲੱਗਣਾ ਬਾਈ, ਧਿਆਨ ਰੱਖਿਓ ਆਪਦਾ, ਠੀਕ ਆ।
ਰਫਤਾਰ ਜ਼ਿਆਦਾ ਹੈ ਪਾਣੀ ਦੀ ਤੇ ਆਪੋ ਆਪਦਾ ਬਚਾਅ ਜ਼ਰੂਰ ਕਰੋ ਜਿੰਨਾ ਹੋ ਸਕਦਾ ਹੈ।